ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਨਵੀਂ ਵੀਡੀਓ 'ਚ ਅੱਜ ਆਪਾਂ ਕਰਤੀ ਜੀ ਪਟਾਈ ਆਲੂਆਂ ਦੀ ਸ਼ੁਰੂ। ਮਸ਼ੀਨ ਲਿਆਂਦੀ ਆਪਣੇ ਪਿੰਡ ਮੁੰਡੇ ਨੇ, ਨਵੀਂ ਲਿਆਂਦੀ ਆ, ਅਮਰਗੜ੍ਹ ਵਾਲਿਆਂ ਦੀ ਮਸ਼ੀਨ ਆ, ਅਮਨਦੀਪ ਅਮਰਗੜ੍ਹ ਐਗਰੋ ਇੰਡਸਟਰੀ। ਤੇ ਇਹ ਮਸ਼ੀਨ ਲਿਆਂਦੀ ਆ ਆਪਣੇ ਪਿੰਡ ਮੁੰਡੇ ਨੇ ਤੇ ਆਪਾਂ ਉਹ ਤੋਂ ਰੈਂਟ ਤੇ ਲੈ ਕੇ ਆਏ ਆ ਜੀ। ਅੱਜ ਪਹਿਲੇ ਦਿਨ ਹੀ ਸ਼ੁਰੂ ਕਰਨਾ ਕੰਮ ਤੇ ਆਪਾਂ ਹੀ ਬਾਬੇ ਦੀ ਕਿਰਪਾ ਨਾਲ ਚਲਾਉਣੀ ਹੈ। ਤੇ ਅੱਜ ਆਪਾਂ ਪੱਟਣਾ ਬੀ ਵਾਲਾ ਆਲੂ, ਸੀਡ ਪੱਟਣਾ ਆਪਾਂ ਤਕਰੀਬਨ ਲਗਭਗ 1 ਏਕੜ, ਜਿਹਦੀਆਂ ਬੇਲਾਂ ਵੱਢੀਆਂ ਸੀਗੀਆਂ ਤੇ ਉਹ ਪੱਟਣਾ ਜੀ ਅੱਜ ਆਪਾਂ ਨੇ। ਤੇ ਬੰਦੇ ਆਪਣੇ ਲੇਬਰ ਵਾਲੇ ਪਹੁੰਚ ਗਏ, ਆਪਾਂ ਚੱਲੇ ਹਾਂ। ਪਹਿਲੇ ਦਿਨ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਤੁਹਾਨੂੰ ਪਤਾ ਹੀ ਆ। ਤੇ ਦੂਜਾ ਇਹ ਆ ਵੀ ਹੁਣ ਆਪਾਂ ਚੱਲੇ ਹਾਂ ਉੱਥੇ ਨੂੰ ਤੇ ਉੱਥੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਕਿਹੋ ਜਿਹਾ ਸੀਡ ਹੈ ਤੇ ਕਿਵੇਂ ਚੱਲਦਾ ਕੰਮ। ਬੰਦੇ ਸਾਡੇ ਤਿਆਰ ਨੇ, ਸਮਾਨ ਧਰ ਲਿਆ ਖਾਲੀ ਬਾਰਦਾਨਾ। ਇਹ ਆਪਾਂ ਨੇ ਘਰੇ ਗਰਾ ਹੀ ਲਾਉਣਾ ਇਹ ਬੀ ਵਾਲੇ ਆਲੂ ਦਾ ਤੇ ਫਿਰ ਸਟੋਰ 'ਚ ਰੱਖਾਂਗੇ। ਤੇ ਬੰਦੇ ਸਾਡੇ ਤਿਆਰ ਨੇ ਤੇ ਆਪਾਂ ਨੇ ਟਰੈਕਟਰ ਵੀ ਤਿਆਰ ਕਰ ਲਿਆ 855। ਤੇ ਤੇਲ ਤੂਲ ਪਾ ਲਿਆ ਚਾ ਤੇ ਤੇਲ ਪਾ ਲਿਆ ਜੀ ਬਾਬੇ ਦੀ ਕਿਰਪਾ ਨਾਲ। ਹੁਣ ਚੱਲਦੇ ਹਾਂ ਆਪਾਂ ਮੋਟਰ ਤੇ, ਤੁਹਾਨੂੰ ਦਿਖਾਉਂਦੇ ਹਾਂ ਉੱਥੇ ਚੱਲ ਕੇ। ਹਾਂਜੀ, ਖੇਤ ਪਹੁੰਚ ਗਏ ਜੀ ਤੇ ਮਸ਼ੀਨ ਚਲਾਈ ਆ ਨਵੀਂ, ਥੋੜ੍ਹਾ ਜਿਹਾ ਉਹਦੇ ਕਰਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਕੁਛ ਜਿਹੜੇ ਲੇਬਰ ਵਾਲੇ ਸੀ ਉਹ ਫਿਰ ਤੁਹਾਨੂੰ ਪਤਾ ਵੀ ਛੇਤੀ ਕਰਦੇ ਨੇ ਸਵੇਰੇ ਸਵੇਰੇ। ਅੱਜ ਬਾਬੇ ਨੇ ਧੁੱਪ ਵੀ ਕੱਢਤੀ, ਵਧੀਆ ਸੂਰਜ ਨਿਕਲ ਆਇਆ ਤੇ ਧੁੰਦ ਵੀ ਚੱਕੀ ਗਈ। ਤੇ ਇੱਧਰ ਲਾਲ ਹੋਣੀ ਕਿਉਂ ਅਰਸ਼ ਆ ਲੰਬੜਦਾਰ ਆ, ਕਿਵੇਂ ਹੋ?
ਠੀਕ ਹੈ।
ਤੇ ਸਵੇਰੇ ਸਵੇਰੇ ਬਾਈ ਬੰਦੇ ਵੱਧ ਹੁੰਦੇ ਨੇ ਤੇ ਫਿਰ ਮਸ਼ੀਨ ਨੂੰ ਆਲੂ ਪੱਟਣ ਨੂੰ ਟਾਈਮ ਲੱਗਦਾ, ਨਵੀਂ ਮਸ਼ੀਨ ਸੀ ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਆਹ ਜੀ ਆਪਣਾ ਆਲੂ ਦੇਖ ਲਓ ਤੁਸੀਂ, ਮਸ਼ੀਨ ਨੇ ਦਾਣੇ ਚਿਣਕੀ ਧਰੇ ਪਏ ਨੇ। ਸਫਾਈ ਬਹੁਤ ਆ ਮਸ਼ੀਨ ਦੀ, ਬਹੁਤ ਆ, ਇੱਕ ਨੰਬਰ ਸਫਾਈ ਆ, ਹੇਠਾਂ ਤਾਂ ਨਹੀਂ ਆਲੂ ਰਹਿੰਦਾ, ਪੂਰਾ ਵਧੀਆ ਚੱਲਦੀ ਆ ਮਸ਼ੀਨ। ਤੇ ਹੁਣ ਇਹ ਬੰਦੇ ਜਾਣਗੇ ਰੋਟੀ ਖਾਣ, ਅਸੀਂ ਰੋਟੀ ਖਾ ਲਈ। ਰੋਟੀ ਆ ਗਈ ਤੁਹਾਡੀ? ਚਲੋ ਖਾਓ ਰੋਟੀ, ਇੰਨੇ ਮੈਂ ਪੱਟ ਦਾ ਨੇੜੇ ਰਹਿ ਨੇ ਪੰਜ ਚਾਰ ਵੱਟਾਂ, ਇੱਕ ਬੰਦਾ ਛੱਡ ਦਿਓ ਉਰੇ, ਠੀਕ ਹੈ। ਤੇ ਆਲੂ ਦੀ ਮਾਰੋ ਨਿਗਾਹ ਤੁਸੀਂ, ਕਿਹੋ ਜਿਹਾ ਬੀ ਆ ਆਪਣਾ, ਆਹ ਦੇਖ ਲਓ, ਆਹ ਬੀ ਸਾਈਜ਼ ਹੈ ਜੀ, ਗੋਲੀ ਤਾਂ ਨਾਮ ਵਾਂਗੂ ਹੀ ਆ।
ਆਹ ਦੋ ਦਾਣੇ, ਆਹ ਦੇਖ ਲਓ ਵੀ ਆਹ ਸਾਈਜ਼ ਆ। ਆਹ ਆਪਾਂ ਅਲੱਗ ਕੱਢ ਰਹੇ ਹਾਂ ਜਿਹੜਾ ਵੱਡਾ ਸਾਈਜ਼ ਆ। ਇਹ ਬਿਜਾਈ ਵੇਲੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ ਸਾਨੂੰ ਐਤਕੀ, ਉਹ ਅਸੀਂ ਇਕੱਠਾ ਹੀ ਰੱਖ ਲਿਆ ਸੀ, ਤਾਂ ਕਰਕੇ ਆਪਾਂ ਨੇ ਪਹਿਲੀ ਛਾਂਟੀ 'ਚ ਕੱਢ ਲਿਆ। ਹੁਣ ਇਹ ਘਰੇ ਲੈ ਕੇ ਜਾਵਾਂਗੇ ਆਪਾਂ, ਸ਼ੈੱਡ ਥੱਲੇ ਲਾਹਾਂਗੇ ਇਹਨੂੰ ਤੇ ਸ਼ੈੱਡ ਥੱਲੇ ਲਾਹ ਕੇ ਢੇਰੀ ਕਰਾਂਗੇ ਜੀ, ਗਰਾ ਲਾਵਾਂਗੇ ਤੇ ਉਦੋਂ ਬਾਅਦ ਫਿਰ ਦੇਖਾਂਗੇ ਜਦੋਂ ਸਟੋਰ ਚੱਲਣਗੇ, ਫਿਰ ਇਹਦੀ ਛਾਂਟੀ ਕਰਕੇ ਦੁਬਾਰਾ ਬੋਰੀਆਂ ਭਰ ਕੇ ਆਪਾਂ ਸਟੋਰ 'ਚ ਪਹੁੰਚਦਾ ਕਰਾਂਗੇ। ਤੇ ਬੀਜ ਦਾ ਬਾਈ ਫਰਕ ਹੁੰਦਾ, ਜਿਵੇਂ ਆਪਾਂ ਗੱਲ ਕਰਦੇ ਹਾਂ, ਸਾਰੇ ਬੰਦੇ ਦੱਸਦੇ ਨੇ ਜਿਹੜੇ ਆਪਾਂ ਤੋਂ ਜ਼ਿਆਦਾ ਕਾਰੀਗਰ ਨੇ ਸਾਰੇ ਆਲੂਆਂ ਦੇ, ਵੀ ਜਿਹੜਾ ਨਵਾਂ ਬੀਜ ਆ ਉਹਦਾ ਫਰਕ ਹੀ ਹੁੰਦਾ ਬਾਈ ਬਹੁਤ ਜ਼ਿਆਦਾ। ਇਹ ਆਪਣਾ G3 ਹੈ, G2 ਆਪਾਂ ਨੇ ਲਿਆ ਸੀ ਕੰਪਨੀ ਤੋਂ, ਮਰੀਨੋ ਤੋਂ, ਪਿਛਲੇ ਸਾਲ ਪੰਜ ਬੈਗ, ਤੇ ਫਿਰ ਉਹਦੇ 30 ਬੈਗ ਹੋ ਗਏ, ਉਹ ਆਪਾਂ 30 ਬੀਜ ਲਏ ਜੀ। 30-32 ਬੈਗ ਹੋ ਗਏ ਸੀ, ਉਹ ਬੀਜ ਲਏ। ਬੀਜ ਕੇ ਤੇ ਹੁਣ ਬਾਬਾ ਸੁੱਖ ਰੱਖੇ, ਮੇਰਾ ਖਿਆਲ ਆ ਵੀ ਇਹ 1 ਕਿੱਲਾ ਹੀ ਬੀਜਿਆ ਗਿਆ। ਜਾਂ ਹੁਣ ਮਿਣਿਆ ਤਾਂ ਹੈ ਨਹੀਂ, ਆਈਡੀਆ ਜਿਹਾ ਵੀ 1 ਏਕੜ ਹੈ, ਤੇ ਦੇਖਦੇ ਆ ਵੀ ਕਿੰਨੇ ਕੁ ਬੋਰੀਆਂ ਹੁੰਦੀਆਂ ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ ਬਈ ਆਹ ਹਜੇ ਅੱਧਾ ਪੱਟਿਆ ਗਿਆ ਤੇ ਬਾਕੀ ਗਿਣਤੀ ਕਰਾਂਗੇ ਬੋਰੀਆਂ ਦੀ ਵੀ ਕਿੰਨੀਆਂ ਕੁ ਝਾੜ ਆਉਂਦਾ, ਕਿੰਨਾ ਕੁ। ਤੇ ਬੀਜ ਦਾ ਜਿਹੜਾ ਸਾਈਜ਼ ਆ ਬਈ, ਇੱਕ ਨੰਬਰ ਸਾਈਜ਼ ਬਣਿਆ ਪੂਰਾ ਵਧੀਆ। ਪਹਿਲਾਂ ਤਾਂ ਆਪਾਂ ਆਲੂ ਦੀ ਗੱਲ ਦੱਸਦੇ ਤੁਹਾਨੂੰ, ਆਲੂ ਦਾ ਸਾਈਜ਼ ਪੂਰਾ ਵਧੀਆ ਬਣਿਆ। ਇਹ ਜਿਹੜਾ ਬੀਜ ਦਾ ਫਰਕ ਹੁੰਦਾ, ਜਿਹੜਾ ਜਨਰੇਸ਼ਨ ਦਾ ਕਹਿ ਲਓ ਜਾਂ ਵਧੀਆ ਬੀਜ ਦਾ ਇਹ ਫਾਇਦਾ ਵੀ ਇਹਦੇ ਦਾਣੇ 70-75 ਦਿਨਾਂ ਦੀ ਆਪਾਂ ਬੇਲਾਂ ਵੱਢੀਆਂ ਸੀ, ਇਹ ਦਾਣੇ ਆਪਾਂ ਜ਼ਿਆਦਾ ਸੀ ਸਾਈਜ਼ ਹੀ ਕਰਿਆ, ਆਹ ਸਾਈਜ਼ ਆਪਾਂ ਨੇ ਕਰਿਆ ਤੇ ਆਹ ਛੋਟਾ ਰਹਿ ਗਿਆ। ਇਹ ਸਾਈਜ਼ ਆਪਾਂ ਨੇ ਬੀਜ ਦਾ ਕਰਿਆ ਵੀ ਆਪਾਂ ਨੂੰ ਮੋਟਾ ਹੀ ਬੀਜ ਚਾਹੀਦਾ ਸੀ, ਬਾਹਲਾ ਬਰੀਕ ਹੈ ਜਿਹੜਾ ਬੀਜ ਉਹ ਬਹੁਤ ਘੱਟ ਹੈ। ਆਹ ਦੇਖ ਲਓ ਤੁਸੀਂ, ਆਹੀ ਦਾਣੇ ਇੱਕਣ ਜਿਹੜੇ ਗੋਲੀ ਵਾਲੇ ਨੇ, ਤੇ ਗੋਲੀ ਤਾਂ ਆਹੀ ਇੱਕ ਏ। ਤੇ ਬੀਜ ਜਿਹੜਾ ਆਪਣਾ ਪੂਰਾ ਟੌਪ ਦਾ ਕੁਆਲਿਟੀ ਹੋਈ ਹੈ। ਦੇਖ ਲਓ ਤੁਸੀਂ, ਮਾਰ ਲਓ ਨਿਗਾਹ, ਜਿਹੜੇ ਬੰਦੇ ਆਲੂ ਲਾਉਂਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਆਪਣੇ ਨਾਲੋਂ। ਤੇ ਆਹ ਸਾਈਜ਼ ਵਿੱਚ ਕੋਈ ਕੋਈ ਦਾਣਾ ਜਿਹੜਾ ਵੱਡਾ, ਇਹਨੂੰ ਆਪਾਂ ਅਲੱਗ ਰੱਖਣਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਬੀਜਣ ਵੇਲੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਸਾਨੂੰ। ਪਿਛਲੀ ਵਾਰ ਅਸੀਂ ਇਕੱਠਾ ਹੀ ਰੱਖ ਲਿਆ ਸੀ ਤਾਂ ਉਹ ਕਿਤੇ ਨਾ ਕਿਤੇ ਨਾ ਫਸ ਜਾਂਦਾ ਸੀਗਾ ਉਹਦੇ 'ਚ। ਤੇ ਆਪਾਂ ਬਸ ਇੱਥੇ ਤੱਕ ਹੀ ਪੱਟਣਾ ਜਿੱਥੇ ਤੱਕ ਆਹ ਬੇਲਾਂ ਵੱਢੀਆਂ ਹੋਈਆਂ ਨੇ। 8-10 ਕੁ ਵੱਟਾਂ ਹੋਰ ਨੇ, 12 ਕੁ, ਇਹ ਪੱਟ ਕੇ ਫਿਰ ਇਹਨੂੰ ਆਪਾਂ ਚੱਕਣਾ। ਤੇ ਜਿਹੜਾ ਇੱਧਰਲਾ ਆਲੂ ਹੈ, ਇਹ ਪਹਿਲੀ ਵਾਰ ਬੀਜਣ ਕਰਕੇ ਬਈ ਗੁੱਲੀ ਡੰਡਾ ਹੋ ਗਿਆ। ਤਕਰੀਬਨ ਆਹ 1.5 ਕੁ ਕਿੱਲੇ 'ਚ ਇੱਧਰ ਹੋਇਆ, 1 ਕਿੱਲੇ 'ਚ ਹੇਠਲੇ ਖੱਤੇ 'ਚ ਹੋਇਆ, 4 ਕਿੱਲਿਆਂ ਵਾਲਾ ਘੇਰਾ ਜਿਹੜਾ ਉਹਦੇ ਵਿੱਚ 1 ਕਿੱਲੇ 'ਚ ਹੋਇਆ। ਇਹਦੇ ਇੱਕ ਵਾਰ ਗ੍ਰੈਮੋ ਕਰਤੀ ਆਪਾਂ ਨੇ 1.5 ਲੀਟਰ ਏਕੜ ਦਾ ਪਾ ਕੇ, ਤੇ ਅੱਜ ਦੋ ਦਿਨਾਂ ਬਾਅਦ ਫੇਰ ਇਹ 'ਤੇ ਪਾਵਾਂਗੇ 1 ਲੀਟਰ ਪਾ ਕੇ, ਫੇਰ ਕਰਾਂਗੇ ਜਿੱਥੇ ਜ਼ਿਆਦਾ ਗੁੱਲੀ ਡੰਡਾ ਉੱਥੇ। ਤੇ ਬੀ ਵਾਲਾ ਬਾਬੇ ਦੀ ਕਿਰਪਾ ਨਾਲ ਪੂਰਾ ਸਿਰਾ ਹੀ ਲਾਇਆ ਪਿਆ, ਕੱਲਾ ਆਲੂ ਹੀ ਆਲੂ ਚਮਕਦਾ। ਆਹ ਦੇਖ ਲਓ ਤੁਸੀਂ, ਬਾਕੀ ਹੁਣ ਮਸ਼ੀਨ ਚਲਾਉਂਦਾ ਸੋਨੀ, ਮੈਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਚੱਲਦੀ ਹੈ ਮਸ਼ੀਨ ਤੇ ਕਿਵੇਂ ਡਿੱਗਦਾ ਹੇਠਾਂ ਆਲੂ। ਮੈਂ ਗੋਲਡੀ ਆ ਗਿਆ। ਗੋਲਡੀ ਨੇ ਵੀ ਆਲੂ ਪੱਟਣੇ ਨੇ, ਉਹ ਲਿਆਂਦਾ 855 ਟਮਾਟਰੀ।
ਆਹ ਇਹਦੇ ਵੀ ਪਾ।
ਹਾਂ ਹਾਂ, ਇਹ ਤਾਂ
ਨਵੀਂ ਲੈ ਕੇ ਆਇਆ।
ਇਹ ਤਾਂ ਆਪਾਂ ਝੂਠ ਬੋਲਣ ਦੀ ਫਾਇਦਾ ਆਪਾਂ ਹਾਸਾ ਮਜ਼ਾਕ ਕਰਦੇ ਆ।
ਉਹ ਤਾਂ ਊਂ ਚੱਲ।
ਇਹਦਾ ਮੁੰਡਾ ਆਪਦੀ ਨਵੀਂ ਲਿਆਇਆ, ਉਹਨੇ ਆਪਾਂ ਨੂੰ ਕਿਰਾਏ ਤੇ ਆਲੂ ਪੱਟਣ ਨੂੰ ਦੇਤੀ। ਆਪਣੀ ਸਲਾਹ ਤੀ ਲੈਣ ਦੀ ਅਮਨਦੀਪ ਵਾਲੀ। ਅਮਨਦੀਪ ਵਾਲੀ ਆਪਾਂ ਲੈਣ ਨੂੰ ਗਏ ਤੇ।
ਇਹੀ ਕਹਿੰਦੇ ਸੀ।
ਹਾਂ, ਹੁਣ ਆਪਾਂ ਚਲਾ ਕੇ ਐਤਕੀਂ ਦੇਖ ਲੈਂਦੇ ਹਾਂ, ਗਾਹਾਂ ਨੂੰ ਆਪਾਂ ਨਵੀਂ ਲੈ ਲਾਂਗੇ।
ਮਸ਼ੀਨ ਤਾਂ ਬਹੁਤ ਖੁੱਲ੍ਹੀ ਡੁੱਲ੍ਹੀ ਆ।
ਨਹੀਂ, ਮਸ਼ੀਨ ਬਹੁਤ ਵਧੀਆ, 110 ਸਰੀਆਂ ਦੀ ਆ, ਕੋਈ ਉਹ ਚ ਹੁਣ ਗੇਅਰ ਬਾਕਸ ਬਹੁਤ ਉੱਚਾ।
ਜਿਵੇਂ ਮਰਜ਼ੀ ਬੇਲ ਮਾਲ ਮੂਲ ਵਿੱਚ ਦੀ ਕੱਢੀ ਜਾ।
ਜਿਵੇਂ ਮਰਜ਼ੀ ਕੱਢੀ ਜਾਓ, ਨਹੀਂ ਕੋਈ ਚੱਕਰ ਨਹੀਂ ਗਾ, ਬਹੁਤ ਵਧੀਆ ਮਸ਼ੀਨ ਚੱਲਦੀ ਐ, ਐਵੇਂ ਆਪਾਂ ਕਹੀਏ। ਥੋੜ੍ਹੀਆਂ ਸੈਟਿੰਗਾਂ ਕਰਨ ਵਾਲੀਆਂ ਨੇ ਮਾੜੀਆਂ ਮੋਟੀਆਂ ਜਿਹੀਆਂ। ਇੱਕ ਤਾਂ ਸਾਨੂੰ ਆਹ ਪ੍ਰੋਬਲਮ ਆ ਰਹੀ ਹੈ ਇਹਦੀ, ਇੱਥੇ ਥੋੜ੍ਹਾ ਜਿਹਾ ਬੁੱਝਾ ਲੱਗ ਜਾਂਦਾ।
ਯਾਰ ਬੁੱਝਾ ਲੱਗਦਾ ਕਿਉਂ ਆ?
ਉਹਦੇ ਕਰਕੇ। ਇਹ ਮੈਨੂੰ ਲੱਗਦਾ ਬੇਲ ਵੱਢੀ ਹੋਈ ਆ, ਤਾਂ ਕਰਕੇ ਲਿਪਟਦੀ ਆ ਬੇਲ। ਕੁਛ ਸਗੜ ਆ, ਖੁਰਪੇ 'ਚ ਲੱਗਣ ਲੱਗ ਜਾਂਦੀ, ਇਹ ਪ੍ਰੋਬਲਮ ਆ ਮਾੜੀ ਜਿਹੀ ਬਸ। ਖੁਰਪੇ ਦੀ ਸੈਟਿੰਗ ਕਰਨ ਵਾਲੀ ਆ, ਮਾੜਾ ਜਿਹਾ ਖੁਰਪਾ ਮੂਹਰੇ ਨੂੰ ਹੋ ਜਾਵੇ ਅੱਧੀ ਕੁ ਇੰਚ, ਇੰਨੇ ਨਾਲੇ ਬਹੁਤ ਆ। ਕਿਉਂਕਿ ਇਹਦੇ ਵਿੱਚ ਨਾ ਘੇਰਾ ਵੱਡਾ ਹੋ ਜਾਂਦਾ, ਫਿਰ ਉਹ ਚੱਕਰ ਪੈ ਜਾਂਦਾ ਉਹਨੂੰ, ਇਹਦੇ ਵਿੱਚ ਫਸਣ ਲੱਗ ਜਾਂਦਾ। ਘੁਮਾਈਂ ਸੋਨੀ ਬੈਕ। ਤੇ ਅਸੀਂ ਇਹ ਦੋ ਵਾਰ ਕੱਢ ਲਿਆ, ਅਜੇ ਆਪਾਂ ਨੇ ਪੱਟਿਆ 2 ਵਿੱਘੇ ਥਾਂ।
ਮਾੜਾ ਤਾਂ ਸੋਨੀ ਹੋਈ, ਸਫਾਈ ਤਾਂ ਬਹੁਤ ਆ।
ਨਹੀਂ, ਸਫਾਈ ਬਹੁਤ ਆ, ਸਫਾਈ ਦਾ ਕੋਈ ਕਮੀ ਨਹੀਂ। ਬਸ ਆਹੀ ਚੱਕਰ ਹੈ ਵੀ ਇਹਦਾ ਥੋੜ੍ਹਾ ਜਿਹਾ ਜਾਲ ਆ।
ਬੀਜਣ ਵਾਲੀ ਵੀ ਘੈਂਟ ਆ ਉਹ।
ਹਾਂ, ਬੀਜਣ ਵਾਲੀ ਮਸ਼ੀਨ ਵੀ ਪੂਰੀ ਵਧੀਆ। 26 ਇੰਚੀ ਚੋਂ 27, 28 ਇੰਚ ਵੱਟਾਂ ਕੱਢਦੀ, ਇੱਕ ਵੀ ਆਲੂ ਹਰਾ ਨਹੀਂ ਗਾ ਬਾਹਰ ਨਿਕਲ।
ਵੀ ਨਹੀਂ ਹਰਾ।
ਆਲੂ ਬਾਹਰ ਨਹੀਂ ਨਿਕਲਿਆ ਕਿਤੇ ਵੀ। ਕੱਲਾ ਆਲੂ ਆਉਂਦਾ ਮਗਰ। ਦੇਖ ਲੈ ਕਿਵੇਂ ਗਿਰਦਾ ਆਲੂ। ਜੇ ਕਿਤੇ ਬਾਬੇ ਦੀ ਕਿਰਪਾ ਨਾਲ ਰੇਟ ਹੋ ਜਵੇ, ਨਜ਼ਾਰਾ ਬੰਨ੍ਹ ਦੂ। ਆਹ ਚਰਖੜੀਆਂ ਦਾ ਬਹੁਤ ਫਾਇਦਾ, ਉਹ ਜਿਹੜੀਆਂ ਸਾਈਡ ਵਾਲੀਆਂ ਚਰਖੜੀਆਂ ਆਈਆਂ ਨੇ, ਰੂਲੇ ਨੂੰ ਰੋਕਣ ਨਹੀਂ ਦਿੰਦੇ।
ਇੱਕ ਪਹੀਆ ਨਹੀਂ ਖੜਦਾ, ਇੱਕ ਪਹੀਏ ਤੇ ਮਿੱਟੀ ਵੀ ਨਹੀਂ ਲੱਗਦੀ।
ਹਾਂ, ਉਹ ਰੋਕ ਲੈ, ਚਾਹ ਪੀ ਲੈ। ਲਓ ਜੀ, ਲਾਸਟ ਗੇੜਾ, ਤਕਰੀਬਨ 1 ਵੱਜ ਗਿਆ, 5-7 ਕੁ ਮਿੰਟ ਰਹਿੰਦੇ ਨੇ ਤੇ ਆਪਣਾ ਪਟਾਈ ਹੋ ਗਈ ਤੇ ਆਹੀ ਫਾਂਟ ਰਹਿ ਗਈ ਕਹਿ ਲਓ ਚੁਗਣ ਨੂੰ, ਤੇ ਚਾਰ ਵੱਟਾਂ ਆਹ ਨੇ। ਤੇ ਨਵੀਂ ਮਸ਼ੀਨ ਨਾਲ ਨਵਾਂ ਬੀਜ ਅੱਜ ਪੱਟਿਆ ਆਪਾਂ ਨੇ, ਨਵੀਂ ਮਸ਼ੀਨ ਤੇ ਨਵਾਂ ਬੀਜ। ਬੰਦੇ ਪੁਰਾਣੇ, ਬੰਦੇ ਪੁਰਾਣੇ ਖੁਸ਼ ਰਹਿੰਦੇ ਨੇ ਬਾਈ ਪੂਰੇ। ਲੰਬੀ ਆ ਮਸ਼ੀਨ, ਉਹਦੇ ਕਰਕੇ ਮਾੜਾ ਜਿਹਾ ਚੱਕਣ ਦੀ ਆ ਟਰੈਕਟਰ ਨੂੰ ਮੂਹਰੋਂ। ਚਲੋ ਹੁਣ ਕੱਢ ਦਈਏ, ਗੋਲਡੀ ਨੂੰ ਪਵਾ ਦਈਏ, ਹੁਣ ਲੱਗੂਗਾ ਗੋਲਡੀ ਪੱਟਣ। ਚੱਲ ਕੱਢ ਦੇ ਮਸ਼ੀਨ ਉੱਥੇ। ਗੋਲਡੀ ਨੂੰ ਪਵਾ ਤੀ।
ਮਸ਼ੀਨ ਲੰਬੀ ਜ਼ਿਆਦਾ ਆ, ਟਰੈਕਟਰ ਥੋੜ੍ਹਾ ਜਿਹਾ ਛੋਟਾ, ਵਜਨ ਰੱਖਣਾ ਪਊ ਮੂਹਰੇ। ਉੱਥੇ ਵਜਨ ਰੱਖ ਲੂਗਾ। ਚਲੋ ਜੀ, ਲਓ ਜੀ, ਸਪਰੇਅ ਵਾਲਾ ਪੰਪ ਲਿਆਂਦਾ ਆਪਾਂ ਗ੍ਰੈਮੈਕਸੋਨ ਕਰਨ ਵਾਸਤੇ। ਆਹ 1 ਕਿੱਲਾ ਜਿਹੜਾ ਆਪਣਾ, ਉਹ ਸਰ੍ਹੋਂ ਤੋਂ ਥੋੜ੍ਹਾ ਜਿਹਾ ਗਾਹਾਂ, 1 ਕਿੱਲੇ ਦੀ ਵੱਟ ਆ, ਉੱਥੇ ਗੁੱਲੀ ਡੰਡਾ ਜ਼ਿਆਦੇ ਆ ਕਾਫੀ, ਤੇ ਪਰਲੇ ਪਾਸੇ ਤਾਂ ਮਾੜਾ ਮੋਟਾ ਹੀ ਆ। ਸਪਰੇਅ ਆਪਾਂ ਸਾਰੇ ਦੀ ਕਰਨੀ ਆ, ਤੇ ਹੁਣ ਸਪਰੇਅ ਕਰ ਦਈਏ। ਬੰਦੇ ਆਪਾਂ ਨੇ ਦੋ ਲੇਬਰ ਵਾਲਿਆਂ ਚੋਂ ਲੈ ਲਏ। ਅੱਜ ਜਵਾਕ ਨਹੀਂ ਆਏ, ਉਹਨਾਂ ਨੂੰ ਥੋੜ੍ਹਾ ਜਿਹਾ ਪੜ੍ਹਾਈ ਦਾ ਉਹ ਸੀਗਾ। ਇਹ ਬੰਦਿਆਂ ਦਾ ਆਪਾਂ ਨਾਲ ਲਾ ਲਏ ਦੋ ਬੰਦੇ ਲੇਬਰ ਵਾਲੇ ਤੇ ਤਿੰਨ ਅਸੀਂ ਆ, ਪੰਜ ਜਾਣੇ ਹੈਗੇ ਆ। ਹੁਣ ਕਰਦੇ ਆ ਸਪਰੇਅ ਗ੍ਰੈਮਿਕਸੋਨ, ਬਾਬੇ ਦੀ ਕਿਰਪਾ ਨਾਲ। ਕਰੀਏ ਸ਼ੁਰੂ ਜੀ।
ਫਿਰ ਤਾਂ ਬੰਦੇ ਸਾਰੇ ਜ਼ਹਿਰ ਵਰਗੇ ਨੇ।
ਹਵਾ ਨਾ ਚੱਲਦੀ ਹੋਵੇ, ਫੇਰ ਸਪਰੇਅ ਕਰਨ ਦਾ ਪੂਰਾ ਫੁੱਲ ਨਜ਼ਾਰਾ। ਹਾਂਜੀ ਬਾਈ, ਲਓ ਜੀ, ਹੋ ਗਈ ਸਪਰੇਅ ਜੀ ਆਪਣੀ। ਤੇ ਹੁਣ ਆਪਾਂ ਨੇ ਕਰਨਾ ਆਲੂ ਲੋਡ। ਤੇ ਆਹ ਹੋ ਗਈਆਂ ਬੋਰੀਆਂ, ਲੱਦ ਕੇ ਕਰਾਂਗੇ ਗਿਣਤੀ ਵੀ ਕਿੰਨੀਆਂ ਕੁ ਹੋਰ ਹੋ ਗਈਆਂ। ਉੱਧਰ ਪੱਟਣ ਵਗ ਗਏ ਆਲੂ, ਗੋਲਡੀ ਕੀ ਆ ਬਾਗੇ ਲੇਬਰ ਵਾਲੇ ਪੱਟਣ, ਉਹ ਪੱਟ ਰਿਹਾ ਗੋਲਡੀ ਵੀ। ਉੱਥੇ ਵੀ ਦੇਖ ਕੇ ਆਉਂਦੇ ਆ ਵੀ ਕੀ ਹਿਸਾਬ ਕਿਤਾਬ ਦਾ ਨਿਕਲ ਰਿਹਾ ਉਹਦਾ ਆਲੂ। ਤੇ ਹੁਣ ਸੱਜਣੋ ਜਾਓ, ਟਰਾਲੀ ਟਰੈਕਟਰ ਦੋਏ ਚੀਜ਼ਾਂ ਲੈ ਆਓ, ਫਿਰ ਬੰਦੇ ਆਉਣਗੇ, ਫਿਰ ਕਰ ਲਾਂਗੇ ਲੋਡ। ਠੀਕ ਹੈ, ਓਕੇ ਬਾਏ। ਬਾਈ ਮਾਰੋ ਕੇਰਾਂ ਗੋਲਡੀ ਦੇ ਆਲੂਆਂ ਤੇ ਨਿਗਾਹ, ਗੁੱਲੀ ਡੰਡਾ ਇਹਦੇ ਵੀ ਬਹੁਤ ਆ। ਤੇ ਸਣੇ ਬੇਲਾਂ ਪੱਟ ਰਿਹਾ, ਇਹਨੇ ਨਹੀਂ ਸਪਰੇਅ ਕੀਤੀ ਹੈਗੀ। ਇਹ ਕਹਿੰਦਾ ਵੀ ਇੱਕ ਨਹੀਂ ਵੇਚ ਦੇਣਾ। ਆ ਉੱਪਰ ਦੇਖ ਕੀ ਧਰੀ ਫਿਰਦਾ ਓਏ, ਰੇਸ ਐਂ ਤੇ ਹੀ ਫਿਰਦਾ ਜਿਵੇਂ ਮਗਰ 20 ਫੁੱਟੀ ਟਰਾਲੀ ਪਾਈ ਹੁੰਦੀ ਆ। ਸਿੱਟ ਦੇ ਬੋਰੀ, ਸਿੱਟ ਦੇ ਮਗਰ। ਉਰਾਂ ਹੋ ਜਾ ਸਗਰਾ ਜਾ। ਕਿਵੇਂ ਆ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ?
ਵਧੀਆ, ਵਧੀਆ। ਮਸੀਂ ਦਰਸ਼ਨ।
ਇਹ ਦਰਸ਼ਨ ਗੋਲਡੀ ਦੇ ਮਹਿੰਗੇ ਹੋ ਗਏ, ਲੈ ਜਵਾਕ ਵੀ ਐਂ ਕਹਿਣ ਲੱਗ ਗਏ। ਚੱਲਦੀ ਆ ਮਸ਼ੀਨ ਵਧੀਆ? ਐਂ ਦਿੰਦੀ ਆ ਨਜ਼ਾਰਾ?
ਫੁੱਲ ਮਾਰੋ ਮਾਰ।
ਠੀਕ ਆ। ਆਲੂ ਤਾਂ ਨਹੀਂ ਵੱਢਦੀ?
ਜੰਮਾ ਵੀ ਨਹੀਂ।
ਚਲੋ ਵਧੀਆ, ਪੈਰ ਨਹੀਂ ਲੱਗਾ।
ਆਹ ਦੇਖੋ, ਇਹ ਚ ਨਹੀਂ ਫਸਦਾ ਤੇਰਾ ਕਹਾਣਾ।
ਓਏ ਬੇਲ ਉਹ ਆ, ਆਪਣੀ ਬੇਲ ਵੱਢੀ ਹੋਈ।
ਆਪ ਤਾਂ ਬੁੱਥ ਦਾ ਬੁੱਥ ਮਗਰ ਮਾਰਦੀ।
ਮਗਰ ਕੱਢ। ਇਹ ਕੀ ਰੱਖਿਆ?
ਥੈਲਾ ਮਿੱਟੀ ਦਾ ਭਰ ਕੇ।
ਇਹ ਰੰਗ ਲਾ ਦੂ ਸਾਰਾ।
ਨਹੀਂ ਲਾਹੁੰਦਾ।
ਥੱਲੇ ਕੱਪੜਾ ਰੱਖ ਲੈਣਾ ਸੀ ਬੰਦਾ। ਇੱਕ ਪਾਣੀ ਦੀ ਕਸਰ ਛੱਡ ਗਿਆ ਗੋਲਡੀ, ਪਾਣੀ ਲਾਉਣਾ ਸੀਗਾ, ਥੋੜ੍ਹਾ ਜਿਹਾ ਪਾਣੀ ਦੀ ਘੋਲ ਕਰ ਗਿਆ ਤੇ ਥੋੜ੍ਹਾ ਜਿਹਾ ਬਿਮਾਰ ਵੀ ਰਹਿੰਦਾ ਗੋਲਡੀ ਨੂੰ ਪ੍ਰੋਬਲਮ ਹੈ ਤੇ ਇੱਕ ਜਾਣਾ ਆਉਣਾ ਜ਼ਿਆਦਾ ਰਹਿੰਦਾ ਇਹਨੂੰ, ਇਸ ਕਰਕੇ ਪਾਣੀ ਇਹਨਾਂ ਤੋਂ ਲੱਗਿਆ ਨਹੀਂ। ਬੰਦਾ ਕੋਈ ਸਾਂਝੀ ਹੈ ਨਹੀਂਗਾ, ਕੰਮ ਜ਼ਿਆਦਾ ਸਿਰ ਚੜ੍ਹ ਗਿਆ ਤੇ ਪਾਣੀ ਲੱਗਿਆ ਨਹੀਂ। ਹੁਣ ਫਿਰ ਉਸ ਕਰਕੇ ਥੋੜ੍ਹਾ ਜਿਹਾ ਸਾਈਜ਼ ਦਾ ਫਰਕ ਪਿਆ। ਹੈਂ? ਪਾਣੀ ਲੱਗਦਾ ਸੀ ਇੱਕ, ਆਪਾਂ ਨੇ ਪਾਣੀ, ਹਾਂ, ਅਸੀਂ 2 ਕਿੱਲਿਆਂ ਨੂੰ ਪਾਣੀ ਲਾਤਾ ਅੱਜ। ਆਪਾਂ ਨੇ ਪਾਣੀ ਲਾਤਾ ਸੀ ਇੱਕ, ਗੋਲਡੀ ਨੇ ਲਾਇਆ ਨਹੀਂ ਹੈਗਾ ਤੇ ਉਸ ਕਰਕੇ ਥੋੜ੍ਹਾ ਜਿਹਾ ਸਾਈਜ਼ ਦਾ ਫਰਕ ਪੈ ਗਿਆ ਬਈ, ਬਾਹਲਾ ਵੱਡਾ ਰਾਸ਼ਨ ਨਹੀਂ ਬਣਿਆ ਹੈਗਾ। ਆਲੂ ਦਾ ਸਾਈਜ਼ ਪਾਣੀ ਕਰਕੇ ਘੱਟ ਬਣਿਆ ਵੀ ਪਾਣੀ ਨਾ ਲੱਗਣ ਕਰਕੇ ਲਾਸਟ ਪਾਣੀ ਮਿਸ ਕਰਤਾ ਇਹਨਾਂ ਨੇ। ਥੋੜ੍ਹਾ ਜਿਹਾ ਆਹ ਸਾਈਜ਼ ਵੱਧ ਬਣਿਆ, ਆਹ ਸਾਈਜ਼ ਜ਼ਿਆਦਾ ਬਣਿਆ, ਮੋਟਾ ਘੱਟ ਬਣਿਆ। ਆਹ ਸਾਈਜ਼ ਜ਼ਿਆਦਾ ਹੈ, ਬੀ ਸਾਈਜ਼ ਜ਼ਿਆਦਾ ਹੈ। ਤੇ ਬਾਕੀ ਬਈ ਇੰਨਾ ਜੀਅ ਵੀ ਨਹੀਂ ਕਰਦਾ ਗੋਲਡੀ ਦਾ ਖਾਣਾ, ਕਹਿੰਦਾ ਰੇਟ ਮੰਦਾ ਹੋਣ ਕਰਕੇ ਨਾ ਜੀਅ ਨਹੀਂ ਲੱਗਦਾ ਹੈਗਾ, ਖੇਤ 'ਚ ਮਨ ਨਹੀਂ ਲੱਗਦਾ ਓਨਾ, ਰੂਹ ਘੱਟ ਕਰਦੀ ਹੁੰਦੀ ਹੈ ਬੰਦੇ ਦੀ ਜਦੋਂ ਭਾਅ ਨਾ ਮਿਲੇ ਫਸਲ ਦਾ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ। ਬਾਕੀ ਜੋ ਕਰਦਾ ਮਾਲਕ ਚੰਗਾ ਕਰਦਾ ਜੀ, ਇਹ ਕੋਈ ਚੱਕਰ ਨਹੀਂ ਗਾ। ਤੇ ਚਲੋ ਦੇਖਦੇ ਹਾਂ ਹੁਣ ਸਾਡੇ ਬੰਦੇ ਵੀ ਆਉਂਦੇ ਨੇ, ਫਿਰ ਇਹ ਹੁਣ ਲੋਡਿੰਗ ਕਰਨਗੇ ਇਹਦੀਆਂ ਪੱਟ ਕੇ ਦੋ ਖਾਲੀਆਂ। ਲਓ ਜੀ ਬਈ, ਲੈ ਕੇ ਰੱਬ ਦਾ ਨਾਮ ਲੋਡਿੰਗ ਕਰਤੀ ਬੰਦਿਆਂ ਨੇ ਤੇ ਦੇਖਦੇ ਹਾਂ ਲਗਭਗ 200 ਬੋਰੀ ਆ, ਆਈਡੀਆ ਜਿਹਾ, ਬਾਕੀ ਤਾਂ ਗਿਣਤੀ ਹੋਊਗੀ ਵਿੱਚ ਲੋਡ ਕਰਕੇ। ਲੰਬੜਦਾਰਾ, 40 ਬੋਰੀਆਂ ਲੱਗ ਗਈਆਂ? 40 ਦਾ ਢੰਗ ਲੱਗ ਗਿਆ ਪਹਿਲਾਂ, ਹੈਂ। ਸਾਰਾ ਵਿੱਚ ਹੀ ਪੈ ਜੂ 200 ਬੋਰੀ? ਬਸ ਠੀਕ ਆ। ਹੌਲੀ ਚੱਲੀ ਜਾ, ਉਹ ਚਾਚੇ ਨੂੰ ਕਹਿ ਕੇ ਬੈਕ ਨਾ ਕਰ ਦਿਓ, ਉਹ ਆ ਫੱਟਾ।
ਉਹ ਬੈਕ ਨਾ ਕਰਿਓ, ਫੱਟਾ ਹੈ ਮਗਰ।
ਜਾਣ ਦੇ ਹੁਣ, ਤੂੰ ਐਡੀ ਦੂਰੋਂ ਕਿਉਂ ਲਿਆਉਣਾ ਬੋਰੀ?
ਚਲੋ, ਚਲੋ।
ਚੱਲ ਇਹਨੂੰ ਚੜ੍ਹ ਜਾਣ।
ਆਹ ਬੋਰੀ ਲਈ ਇਹਨਾਂ ਨੂੰ ਚੜ੍ਹ ਜਾਣ ਦੇ। ਲਓ ਜੀ, ਹੋ ਗਈ ਟਰਾਲੀ ਲੋਡ ਆਪਣੀ ਤੇ ਤਕਰੀਬਨ 1 ਘੰਟੇ 'ਚ ਲੋਡ ਕਰਤੀ। ਲੋਡ ਕਰਕੇ ਬਾਹਰ ਕੱਢ ਲਈ। 10 ਕੁ ਮਿੰਟ ਤਾਂ ਵਿਹਲੇ ਹੋਇਆਂ ਨੂੰ ਵੀ ਹੋ ਗਏ। ਕਿਉਂ ਲੰਬੜਦਾਰ, ਕਿੰਨਾ ਬੋਰੀ ਹੋ ਗਿਆ?
205 ਬੋਰੀ।
205 ਬੋਰੀਆਂ ਹੋ ਗਈਆਂ। ਲਓ ਜੀ, ਆਪਣੇ G3 ਦੀਆਂ, G4 ਦੀਆਂ, G3 ਬੀਜਿਆ ਸੀ, G4 ਦੀਆਂ 205 ਬੋਰੀਆਂ ਹੋ ਗਈਆਂ ਜੀ ਆਪਣੀਆਂ। ਇਹ ਰੱਖਣਾ ਆਪਾਂ ਪੂਰੀ ਟਰਾਲੀ ਸੀਡ, ਬਾਕੀ ਹੋਰ ਵੀ ਕੱਢਾਂਗੇ, ਜਿਹੜਾ G4 ਆ ਉਹ ਚੋਂ ਵੀ ਕੱਢਾਂਗੇ। ਤੇ ਆਪਣਾ 5 ਕੁ ਵਿੱਘੇ ਤੋਂ ਥਾਂ ਘੱਟ ਆ, ਦੋਨੇ ਪਾਸੇ ਜਿਹੜੀਆਂ ਤੜਾਗੀ ਵਾਲੀਆਂ ਵੱਟਾਂ ਰਹਿੰਦੀਆਂ ਨੇ ਉਹ ਛੱਡ ਕੇ ਪੰਜ ਕੁ ਬੋਰੀਆਂ, ਮੇਰਾ ਖਿਆਲ ਆ ਛੇ ਬੋਰੀਆਂ ਹੋਰ ਹੋਣਗੀਆਂ। ਛੇ ਨਹੀਂ, ਪਰ ਆਲੇ ਦੁਆਲੇ ਬੋਰੀਆਂ ਕਿੰਨੀਆਂ ਹੋਈਆਂ? ਛੇ ਹੋ ਗਈਆਂ, 210 ਬੋਰੀਆਂ ਹੋ ਗਈਆਂ 5 ਵਿੱਘੇ ਚੋਂ। ਚਲੋ ਠੀਕ ਹੈ ਜੀ, 70-75 ਦਿਨ ਦੀਆਂ ਬੇਲਾਂ ਵੱਢੀਆਂ ਦੀ ਤੇ ਆਪਣਾ ਲੋਡ ਹੋ ਗਿਆ ਬਾਬੇ ਦੀ ਕਿਰਪਾ ਨਾਲ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਸਾਡੀ ਇੱਥੇ ਤੱਕ ਹੀ ਸੀ। ਮਿਲਦੇ ਹਾਂ ਅਗਲੀ ਵੀਡੀਓ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।